ਤੇ ਆਪਣੀਆਂ ਜਿਹੜਾ ਤੁਸੀਂ ਦੇਖੋ ਰੋਟੀ ਰੋਟੀ ਲਈ ਛੋਟੇ ਛੋਟੇ ਰੇੜੀਆਂ ਲਾਈਆਂ। ਮੈਂ ਹੋਈ ਕਿ ਆ ਕਿ ਉਹ ਚੁਪਕੇ ਟਰਾਲੀ ਚ ਰੱਖ ਲਵਾਂ ਤਾਂ ਕਿ ਉਹਨਾਂ ਨੂੰ ਅੱਜ ਹੀ ਵਾਰਨਿੰਗ ਦੇ ਕੇ ਚੋਂ ਵਾਪਸ ਦੇ ਦੇਈਏ। ਸਿੱਧੂਲੀ ਜਗ੍ਹਾ ਤੇ ਕਿਤੇ ਲਵਾ ਦੇ। ਤੋੜਨ ਵੱਲੋਂ ਅਸੀਂ ਬਿਲਕੁਲ ਨਹੀਂ ਕਿਹਾ ਬਸ ਤੋੜਨੇ ਕਿਹਾ ਜਿਹੜੇ ਅਗਲੇ ਸਟੱਪ ਪਏ ਪਏ। ਕੋਈ ਵਕ ਤੋੜਨ ਦਾ ਆਪਾ ਨਹੀਂ। ਆ ਕਿ ਕੁਝ ਹੈ। ਕਿੰਨਾ ਵਧਾ ਕੇ ਅੱਗੇ ਰੱਖਿਆ ਹੋਇਆ ਹੈ। ਹੈਨਾ ਮਤੇ ਇਹ ਚੀਜ਼ ਬਿਲਕੁਲ ਗਲਤ ਹੈ। ਮੇਨ ਚੌਂਕ ਹੈ। ਇੱਥੇ ਗਰੀਬ ਨੇ ਵੀ ਖੜਨਾ ਹੈ, ਅਮੀਰ ਨੇ ਵੀ ਖੜਨਾ ਹੈ। ਇਸ ਸਾਰੀ ਮੈਂ ਸੜਕਾਂ ਦਾ ਮਾਲਕ ਐ ਨਾ ਤੁਸੀਂ ਦੋਸਤਾਂ ਪਿੱਛੇ ਵੀ ਬਣਾ ਸਕਦੇ ਸਰੋ ਸੋੰਦੇ ਹੈ ਕਿ ਇਹ ਟੱਕੀ ਇਹਨੇ ਜਿਹੜੀ ਛਲਾਕਾ ਦੇ ਦੇਖੋ ਜੀ ਮੈਂ ਇਹ ਹੀ ਕਹਿਣਾ ਚਾਹੁੰਦਾ ਹਾਂ ਤੁਹਾਡੇ ਸਾਹਮਣੇ ਫਰੂਟ ਵਾਲੇ ਹੈ ਨਾ ਮੈਂ ਉਹ ਹੀ ਰਿਕਵੈਸਟ ਕਰ ਰਹੇ ਹਾਂ ਉਹ ਖੜੇ ਹੈ ਕਿ ਆਪਣਾ ਫਰੂਟ ਜੀ ਆਪਣੀ ਦੁਕਾਨ ਚ ਕਰ ਲਓ ਰਾਦਰਦੈਂ ਤੁਸੀਂ ਸਾਰੀ ਸੜਕ ਤੇ ਲਾਂਦੇ ਨਾਲ ਆਵਾਜਾਈ ਬਿਲਕੁਲ ਉਪਰ ਪਰਸ਼ਾਨੀ ਹੁੰਦੀ ਹੈ ਜਿਹੜੀ ਸਾਡੀ ਪ੍ਰਸ਼ਾਸਕੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਮ ਲੋਕਾਂ ਦੀ ਹਰ ਤਰ੍ਹਾਂ ਦੀ ਪਰੇਸ਼ਾਨੀ ਖਤਮ ਕਰੇ ਤੁਹਾਡੇ ਮਾਦੇ ਨੇ ਮੈਂ ਸਾਰਿਆਂ ਨੂੰ ਫਿਰ ਰਿਕਵੈਸਟ ਕਰ ਰਿਹਾ ਜਿਹੜੀ ਤੁਹਾਨੂੰ ਦੁਕਾਨਾਂ ਮਿਲੀ ਜੀ ਤੁਹਾਡੀ ਪ੍ਰਾਈਵੇਟ ਹੈ ਭਾਵੇਂ ਲੋਟੀੜ ਹੈ ਤੁਸੀਂ ਹੋਰੇ ਅੰਦਰ ਸਭ ਜੇ ਭਾਵੇਂ ਧਤੂ ਨੂੰ ਸੰਭਾਲੋ ਜੇ ਤੁਸੀਂ ਹੋਰੇ ਨਾਲ ਲਾਓਗੇ ਸਾਨੂੰ ਇੱਕ ਤੁਹਾਡੀ ਜ਼ਿੰਮੇਵਾਰੀ ਬਣੇਗੀ ਕਿ ਆਲੇ ਦੁਆਲੇ ਏਰੀਆ ਸਾਫ਼ ਸੁਥਰਾ ਰੱਖਣਾ ਜੇ ਤੁਸੀਂ ਸੜਕਾਂ ਮੰਨ ਲੋਗੇ ਕਿ ਅਸੀਂ ਸਾਫ਼ ਸੁਥਰਾ ਰੱਖੀ ਕਿਹੜੀ ਜਗ੍ਹਾ ਵਰਤਾਂਗੇ ਹੈਨਾ ਇਹ ਤੁਹਾਡੇ ਮਾਦੇ ਰਾਇਨ ਦਾ ਸਾਰੇ ਜੀ ਕੰਡ ਨੂੰ ਅਸਫਲ ਕਰਦਾ ਹੈ ਆਪਣੇ ਪਦਾਰਥਕੀਅਤ ਤੇ ਪਲੱਸ ਹੈ ਸਾਡੇ ਕੋਲ ਦਾਸੇ ਬਾਕੀ ਸ਼ਰਾਂ ਦੇ ਹਨ ਵੀ ਤੁਹਾਡੇ ਇੱਕ ਗੱਲ ਨੂੰ ਦੱਸ ਦਵਾਂ ਕਿ ਅੱਜ ਜੇ ਇੱਥੇ ਕਾਰਵਾਈ ਕੀਤੀ ਹੈ ਕੱਲ ਨੂੰ ਅਸੀਂ ਬਾਕੀ ਸ਼ਹਿਰਾਂ 'ਚ ਵੀ ਰੱਭਾਂਗੇ ਤਾਂ ਕਿ ਕਿਸੇ ਦਾ ਜਿਹੜੀ ਨਜਾਇਜ਼ ਇਨਕ੍ਰੋਚ ਹੋ ਰਿਹਾ ਹੈ ਉਹ ਰਿਮੂਵ ਆਪਣੇ ਤੌਰ ਤੇ ਕਰਕੇ ਜਾਵੇ ਕਿਉਂਕਿ ਲੋਕੀ ਸਾਨੂੰ ਕਹਿੰਦੇ ਕਿ ਤੁਹਾਨੂੰ ਦੱਸਿਆ ਨਹੀਂ ਤੂੰ ਨੇ ਸਭ ਤੋਂ ਵਧੀਆ মিডিਆ ਮੈਂ ਤੁਹਾਡਾ মিডিਆ ਹੈ ਇਰਲਾ ਕਿ ਮੈਂ ਸਾਰੇ ਲੋਕਾਂ ਨੂੰ ਕਹਿੰਦਾ ਕਿ ਇਹ ਤੁਹਾਡੀ ਇਨਕ੍ਰੋਚਮੈਂਟ ਹੈ ਤੁਸੀਂ ਆਪਣੇ ਲੈਵਲ ਤੇ ਰਿਮੂਵ ਕਰ ਲਓ ਸਾਡਾ ਮੈਸੇਜ ਸਮਝ ਲਓ ਬੇਨਤੀ ਸਮਝ ਲਓ ਜਾਂ ਅੱਜਾਤ ਸਮਝ ਲਓ ਇਸ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ ਧੰਨਵਾਦ ਮਾਹੀ ਜੀ ਜੇ ਆਪਾਂ ਪੱਤੇ ਨੇ ਕੋਈਆਂ 8 ਵਜੇ ਮੈਂ ਘਰ ਵੀ ਕਰਦੇ ਹਾਂ ਹਾਂ ਮੈਂ ਤੁਹਾਨੂੰ ਇਹ ਲਾਸਟ ਜੇ ਤੋਂ ਬਾਅਦ ਲਈਏ 8 ਵਜੇ ਮੈਂ ਕਹਿਤਾ ਤੋਂ ਬਾਅਦ ਮੈਂ ਕਰਨੀ ਦੇਖੋ ਜੀ ਇਹ ਮੈਂ ਤੁਹਾਨੂੰ ਇਹ ਹੀ ਕਹਾਂਗਾ ਕਿ ਬਾਰ ਬਾਰ ਲੋਕਾਂ ਤੋਂ ਸਾਨੂੰ ਕੰਪਲੇਨ ਰਿਕਵੈਸਟ ਜਾਂ ਬਾਰ ਬਾਰ WhatsApp ਦੇ ਮਾਧਿਅਮ ਰਾਹੀਂ ਫੋਨ ਆਈ ਆਦੀ ਸੀ ਕਿ ਇਹ ਜਿਹੜੀ ਰੋਡ ਹੈ ਇੱਥੇ ਕਾਫੀ ਰੱਖ ਰਹਿੰਦਾ ਤੇ ਨਾਲ ਤੋਂ ਕੋਈ ਲੰਘ ਸਕਦਾ ਹੈ ਸਪੈਸ਼ਲੀ ਤੋਂ ਖੁਦ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਆ ਜਾਂ ਐਮਰਜੈਂਸੀ ਕੰਡੀਸ਼ਨ ਦਾ ਫੇਰ ਵੀ ਨਾ ਲੰਗ ਪਾਏ ਜਿਹੜੇ 15 20 ਮਿੰਟ ਅੰਦਰ ਖਰਾਬ ਹੋ ਜੇ ਉਹਨਾਂ ਦੀ ਜ਼ਿੰਦਗੀ ਚਲ ਜਾਂਦੀ ਹੈ ਹੁਣ ਦੇ ਦੇਖੀਏ ਤੇ ਤੁਸੀਂ ਦੇਖੋਗੇ ਅੱਜ ਸਵੇਰੇ ਅਸੀਂ ਪਹਿਲਾਂ ਸਾਰਿਆਂ ਨੂੰ ਮਤਲਬ ਅੱਜ ਨਹੀਂ ਮੈਂ ਕਵਾਂਗਾ ਕਿ ਅੱਜ ਤੋਂ 5-7 ਸਾਲ ਦਾ ਇਹਨੇ ਆਪਣੀ ਜ਼ਿੰਮੇਵਾਰੀ ਭੰਦੇ ਸੀਗੀ ਸਾਰੇ ਸਾਡੇ ਆਪਣੇ ਸ਼ੌਪਕੀਪਰ ਸੀ ਜਾਂ ਕੰਮ ਕਰਨ ਵਾਲਿਆਂ ਦੀ ਕਿ ਅਸੀਂ ਨਾਜਾਇਜ਼ ਤੋਟੇ ਸੜਕ ਨਾ ਮਲੀ ਤੇ ਇਸ ਕਰਕੇ ਅੱਜ ਇਹਹੀ ਸਾਡੀ ਇਨਕ੍ਰੋਚਮੈਂਟ ਛਡਾਣ ਦੀ ਜਿਹੜੀ ਕਾਰਵਾਈ ਹੈ ਉਹ ਇਹੀ ਚੀਜ਼ ਨੂੰ ਲੈ ਕੇ ਆ ਕਿ ਪਬਲਿਕ ਕਨਵੀਨੀਅன்ஸ் ਦਿੱਤੀ ਜਾਏ ਤਾਂ ਕਿ ਆਵਾਜਾਈ ਲੋਕਾਂ ਦੀ ਕਿਸੇ ਤਰ੍ਹਾਂ ਦਾ ਵੀ ਕੋਈ ਪੀੜਤ ਜਾਂ ਕੋਈ ਆਮ ਲੋਕ ਆ ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ ਹੁਣ ਇਸ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਹੈ ਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ ਇੱਕ ਚੀਜ਼ ਬੜੀ ਜ਼ਰੂਰੀ ਹੈ ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਏ ਆ ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇੜੀਆਂ ਵੀ ਲੱਗੀਆਂ ਅਹੀਂ ਕਿਸੇ ਤਰ੍ਹਾਂ ਦੀ ਕਿਹ ਸਬਜ਼ੀ ਨੂੰ ਨਹੀਂ ਛੇੜਿਆ ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ ਹੁਣੇ ਤੁਸੀਂ ਵੇਖਿਆ ਹੋਵੇਗਾ ਪਿੱਛੇ ਅਸੀਂ ਜੇ ਟੀਨਾ ਜੇ ਕਿਨੇ ਸੜਕ ਤੇ ਪਾਈਆਂ ਉਹ ਜ਼ਰੂਰ ਲਾ ਦਿਤੀਆਂ ਬਟ ਕਿਸੇ ਦੀ ਰੇੜੀ ਗਰੀਜੀ ਲੱਗੀ ਉਹ ਨਹੀਂ ਛੇੜਿਆ ਬਟ ਮੈਂ ਤੁਹਾਡੇ ਮਾਦੀ ਮਰਾਹੀ ਰਿਕੁਐਸਟ ਵੀ ਕਰਦਾ ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿੰਦਾ ਕੀ ਹੁਣ ਜਿਹੜੀ ਆਪਣੀ ਰੇੜੀ ਹੈ ਆਪਣੀ ਜਿੱਥੇ ਖੁੱਲੀ ਜਗ੍ਹਾ ਤੁਸੀਂ ਲਾ ਲਓ ਬਟ ਇਹ ਜਿਹੜਾ ਏਰੀਆ ਜਿੱਥੇ ਰੱਛ ਰਹਿੰਦਾ ਜਿੱਥੇ ਆਵਾ ਦੇ ਲੋਕਾਂ ਦੀ ਬੂਤ ਹੈ ਇਹ ਮੇਨ ਜਿਹੜਾ ਅੰਮ੍ਰਿਤਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ ਉਹ ਰੋਡ ਹੈ ਇਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕ੍ਰੋਚਮੈਂਟ ਜਿਹੜੀ ਹੈ ਆਪਣੇ ਬਰਦਾਸ਼ਤ ਨਹੀਂ ਕੀਤੀ ਜਾਏਗੀ ਮੇਰੀ ਪੂਰੀ ਆਪਣੀ ਯੂਥ ਕਲੱਬ ਮੇਰੀ ਟੀਮ ਸਾਰਾ ਪ੍ਰਸ਼ਾਸਨ ਇਹੀ ਚਾਹੁੰਦਾ ਲੋਕ ਵੀ ਚਾਹੁੰਦੇ ਆ ਤਾਂ ਕਿ ਜਿਹੜੀ ਆਵਾਜ਼ ਆਈ ਹੈ ਉਹ ਵਧੀਆ ਹੋ ਸਕੇ ਇਹਦੇ ਨਾਲ ਮੈਂ ਇਹ ਵੀ ਕਹਾਂਗਾ ਕਿ ਆਵਾਜ਼ ਹੀ ਵਧੀਆ ਰਹੇਗੀ ਅਸੀਂ ਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ ਇੱਥੋਂ ਦੇ ਆਮ ਜਿਹੜੇ ਸ਼ੋਪਕੀਪਰ ਦਾ ਉਹਨਾਂ ਨੂੰ ਵੀ ਫਾਇਦਾ ਹੋਏਗਾ ਕਿਉਂਕਿ ਬਿਊਟੀਫਾਈ ਏਰੀਆ ਹੋਣ ਦੇ ਨਾਲ ਜਿਹੜੀ ਗਾਕੀ ਹੈ ਉਹ ਵੀ ਵਧ ਚੰਗੀ ਸਰ ਕੋਈ ਅਲਟੀਮੇਟਲੀ ਦਿੱਤਾ ਕਿ ਪਹਿਲਾਂ ਇਹਨਾਂ ਨੂੰ ਜਸਤਾਂ ਤੋਂ ਪਹਿਲਾਂ ਦੇਖੋ ਜੀ ਮੈਨੂੰ ਇੱਥੇ ਆਇਆ ਜੇ ਮਹੀਨਾ ਹੋਇਆ ਹੈ ਮੈਨੂੰ ਤੇ ਮੈਂ ਇਹਦਾ ਜੰਪਲ ਕੋਡਾਤਪੁਰ ਦਾ ਮੈਂ ਜੋ ਇੱਥੇ ਜਮਿਆ ਪਹਿਲੇ ਇੱਥੇ ਲੰਗੇ ਆ ਜਦੋਂ ਮੈਂ ਆਪਣੀ ਸਕੂਟਰ ਮੋਟਰ ਚਲਾਉਣਾ ਸਿੱਖਿਆ ਮੈਂ ਇੱਥੇ ਰਾਸ਼ੀ ਵੇਖਿਆ ਉਸ ਤੋਂ ਬਾਅਦ ਮੇਰੇ ਸ਼ੁਰੂ ਤੋਂ ਮਨ ਚ ਸੀਗਾ ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ ਕਿਉਂਕਿ ਬਚਪਨ ਤੁਸੀਂ ਕੋਈ ਦੇ ਕਿ ਯਾਰ ਰੋਡ ਨਹੀਂ ਛੁੱਟੀ ਇਹ ਏਡੀ ਵੱਡੀ ਰੋਡ ਕਿੱਥੇ ਗਈ ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ ਚ ਜਾਏ ਜਿੱਦੋਂ ਅਸੀਂ ਸਾਰਾ ਡਾਟਾ ਘਟਾਇਆ ਦੇਖਿਆ ਕਿ ਇਹਦੇ ਨਾਲ ਉਹ ਡਬਲ ਰੋਡ ਹੈ ਜਿੰਨੀ ਮੌਜੂਦ ਹੈ ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ ਦੇਖੀ ਦੇਖਿਆ ਹੋਏਗਾ ਕਿ ਸਬਜ਼ੀ ਵਾਲੇ ਨੇ ਕਿਹਾ ਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਹੈ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ ਤੇ ਲਾਇਆ ਹੈ ਮੈਂ ਇਹੀ ਹੁਣ ਤੱਕ ਕਹਿਣਾ ਹੈ ਕਿ ਅਸੀਂ ਇਹੋ ਜੇ ਕੰਮ ਨਾ ਕਰੀਏ ਅਸੀਂ ਰਲ ਮਿਲ ਕੇ ਚੱਲੀਏ ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕਈ ਪ੍ਰਸ਼ਾਸਨ ਵੀ ਵਧੀਆ ਕੰਮ ਕਰ ਰਿਹਾ ਸਾਡੇ ਜਿਹੜੇ ਨਿੱਜੀ ਸ਼ੌਕੀਨ ਪਰ ਉਹ ਵੀ ਜ਼ਿੰਮੇਵਾਰ ਹੈ ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ ਆਪਣੀ ਮਾਲਕੀ ਦੇ ਅੰਦਰ ਰੱਖਦੇ ਸਿਰਫ ਨਗਰ ਕੌਂਸਲ ਵੱਲੋਂ ਬਾਰ-ਬਾਰ ਜਿਹੜੀ ਹੈ ਕਾਰਵਾਈ ਕੀਤੀ ਵੀ ਆ ਪਰ ਕਿਉਂਕਿ ਸਾਹਮਣੇ ਦੁਕਾਨਦਾਰ ਜਿਹੜੀ ਨਜ਼ਾਇਜ਼ਤ ਜੇ ਨਹੀਂ ਹਟੰਦੇ ਤੇ ਇਹਨਾਂ ਵਾਰ ਕੋਈ ਕੀ ਕਾਰਵਾਈ ਲੇਗੀ ਦੇਖੋ ਜੀ ਅੱਜ ਜਿਹੜੀ ਸਾਡੀ ਕਾਰਵਾਈ ਹੈ ਉਹ ਕਾਰਵਾਈ ਇਹ ਹੀ ਸੀਗੀ ਕਿ ਉਹ ਚੀਜ਼ਾਂ ਹਟਾਈਏ ਜਿਹੜੀਆਂ ਐਟਲੀਸਟ ਇਮੀਡੀਏਟਲੀ ਜਿਹੜੀ ਲੋਕਾਂ ਨੂੰ ਜਿਹੜੀ ਆਵਾਜਾਈ ਸਹੂਲਤ ਦੇ ਸਕਣ ਇਸ ਤੋਂ ਬਾਅਦ ਕਈਆਂ ਤੇ ਉਹ ਜੇ ਪਰਮਾਨੈਂਟ ਸਟਰਕਚਰ ਵੀ ਬਣੇਦੇ ਆ ਜਿਹੜੀ ਇਨਕ੍ਰੋਚਮੈਂਟ ਦੇ ਸਾਡੀ ਸੜਕਾਂ ਦੇ ਉੱਪਰ ਹੈ ਮੈਂ ਹੁਣ ਇਹੀ ਕਹਿਣਾ ਚਾਹਾਂਗਾ ਇਸ ਤੋਂ ਬਾਅਦ ਸਾਰੇ ਨੂੰ ਮੈਂ ਤੁਹਾਡੇ ਸਾਹਮਣੇ ਮਾਈ ਇਹੀ ਬੇਨਤੀ ਕਰਦਾ ਹਾਂ ਕਿ ਇਮੀਡੀਏਟਲੀ ਤੁਸੀਂ ਆਪਣੀ ਗ੍ਰੋਥਮੈਂਟ ਹਟਾ ਲਓ ਨਹੀਂ ਤਾਂ ਅਸੀਂ ਕਾਰਵਾਈ ਫੇਰ ਅਰੰਭਾਂਗੇ ਫਿਰ ਦੀ ਕਾਰਵਾਈ ਹੈ ਫਿਰ ਅਸੀਂ ਜੇ ਕਿਸੇ ਨੇ ਹੁਣ ਅਜ ਬੇਨਤੀ ਨਾ ਸੁਣੀ ਆਪਣੀ ਜਿਹੜਾ ਸਬਜ਼ੀਆਂ ਫਰੂਟ ਜਾਂ ਕਿਸੇ ਵੀ ਛੋਡੇ ਦੀ ਰੇੜੀ ਹੈ ਹੋਰ ਤਰ੍ਹਾਂ ਦੀਆਂ ਰੇੜੀਆਂ ਜੇ ਨਾ ਹਟਾਈਆਂ ਫਿਰ ਅਸੀਂ ਰੇੜੀਆਂ ਆਪਣੇ ਚੋਕੇ ਲੈ ਕੇ ਜਾਵਾਂਗੇ ਧੰਨਵਾਦ